ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਵੀਰੇ 78890 97305।
78890।
97305।
97305। ਪਹਿਲਾ ਨੰਬਰ ਆਪਾਂ ਜਿਹੜੀ ਤਾਜੀ ਵੈੜ ਸੂਈ ਦੇਖੀ ਜਾਂਦੇ ਹਾਂ, ਕਦੋਂ ਕੁ ਸੂਈ ਹੈ?
ਇਹ ਵੀਰੇ ਜਰਸੀ ਨਸਲ ਦੀ ਵੈੜ ਆ ਤੇ ਮਗਰ ਵੀ ਜਰਸੀ ਜਰਸੀ ਦਾ ਬੱਚਾ, ਬੱਸੀ ਹੈ।
ਠੀਕ ਹੈ, ਵਾਈਟ ਕਲਰ 'ਚ ਵੱਛੀ ਆ ਗਈ ਹੈ ਨਾ?
ਹਾਂ, ਵਾਈਟ ਤੇ ਬੱਸੀ ਬਹੁਤ ਸੋਹਣੀ ਹੈ ਵੀਰੇ, ਗੋਲਡਨ ਕਲਰ 'ਚ।
ਠੀਕ ਹੈ।
ਸਾਫ ਸੁਥਰੀ ਆ।
ਨਾੜੂਆ ਨਾਲ ਆ?
ਨਾੜੂਆ ਨਾਲ ਆ ਵੀਰੇ, ਤੀਜੇ ਦਿਨ ਅੱਜ ਸੂਈ ਨੂੰ।
ਜੇਰ?
ਜੇਰ ਵਗੈਰਾ ਸਭ ਕੁਝ ਓਕੇ ਆ। 11 ਤੋਂ 12 ਕਿਲੋ ਦੇ ਥੱਲੇ ਬੋਲਾ ਹਾਜ਼ਰ।
5.5 ਟਾਈਮ ਦਾ ਨੈਟ ਹਾਜ਼ਰ ਆ?
ਹਾਂ, ਨੈਟ ਹਾਜ਼ਰ ਆ ਵੀਰੇ, ਥੋੜੀ ਜਿਹੀ ਭਲਾ ਜਾਂ ਬੱਸੀ।
ਚੋਣ ਚਵਾ ਇੱਕ ਨੰਬਰ?
ਚੋਣ ਚਵਾ ਇੱਕ ਨੰਬਰ ਵੀਰੇ, ਧਾਰਾਂ ਮਾਰ ਕੇ ਵੀ ਸਭ ਕੁਝ ਦਿਖਾਵਾਂਗੇ।
ਸੋ ਵੀਰੋ, ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਆਪਾਂ ਮਾਰ ਕੇ ਦਿਖਾਉਣੇ ਆ ਇਹਦੀਆਂ। ਸੋ ਵੀਰੋ, ਧਾਰਾਂ ਦੇਖ ਸਕਦੇ ਹੋ, ਨਿਆਣਾ ਪਾਉਣ ਦੀ ਵੀਰੇ ਕੋਈ ਜ਼ਰੂਰਤ ਹੀ ਨਹੀਂ ਜਮਾ ਇਹਨੂੰ।
ਕੋਈ ਲੋੜ ਨਹੀਂ ਵੀਰੇ, ਜਮਾ ਰੂੰ ਵਰਗੀ ਬੱਸੀ ਆ।
ਠੀਕ ਹੈ।
ਸਾਫ ਸੁਥਰੀ ਆ, ਕੋਈ ਭੂਰ ਛਾਲਾ ਨਹੀਂ ਹੈਗਾ।
ਠੀਕ ਹੈ, ਮੋਟੀ ਚਵਾਈ ਦੀ ਹੈ ਹਨਾ ਜਮਾ?
ਹਾਂ ਹਾਂ।
ਠੀਕ ਹੈ, ਚੋਣ ਵਗੈਰਾ ਦੇਖੋ ਸੋਹਣਾ।
ਜਮਾ ਸਾਫ ਸੁਥਰੀ ਆ।
ਤੇ ਦੁੱਧ 10 ਲੀਟਰ ਹਾਜ਼ਰ ਆ ਹਨਾ?
11 ਤੋਂ 12 ਕਿਲੋ ਬੋਲਾ ਹਾਜ਼ਰ, ਬਜਾਏ 10 ਮੰਨ ਕੋਈ ਠੰਡੀ ਸੀ ਦਾ ਕੋਈ ਚੱਕਰ ਨਹੀਂ ਹੈ, ਸਾਫ ਸੁਥਰੀ, ਕੱਲਾ ਕੱਲਾ ਥਣ।
ਰੇਟ ਕੀ ਰਹਿਣਾ ਇਹਦਾ?
ਰੇਟ ਵੀਰੇ ਫੋਨ ਤੇ ਕਰਾਂ, ਭਾਅ ਬਿਲਕੁਲ ਜਾਇਜ਼।
ਦੁੱਧ ਅੰਦਾਜ਼ਾ ਲਾ ਕੇ ਚੱਲੇ ਕਿੰਨੇ ਮੰਨ ਕੇ ਲੈ?
ਦੁੱਧ ਬਾਈ 15-16 ਕਿਲੋ ਦੁੱਧ ਬੱਸੀ ਦੇ ਦੂਗੇ, ਮੈਂ ਕਹਿਣ ਜਾਂ 20 ਕਿਲੋ ਘਾਲਾ, ਉਹ ਗੱਲ ਦਾ ਕੋਈ ਫਾਇਦਾ ਨਹੀਂ।
ਤੋਰੀ ਬਾਹਰ ਨੂੰ। 15 ਕਿਲੋ ਦੁੱਧ ਮੰਨ ਕੇ ਲੈ ਲਓ, 14 ਤੇ ਚੱਲੂਗੀ। 11 ਲੀਟਰ ਹਾਜ਼ਰ ਆ। ਜੇਰ, ਧਾਰ ਤੇ ਭਾਰ ਕੱਪਾ ਸਭ ਕੁਝ ਓਕੇ ਆ, ਸੂਈ ਸਵਾਈ ਆ, ਸਾਰਾ ਪਰਦਾ ਫਾਸ ਆ। ਪਿੱਛੇ ਆ ਗਈ ਵਾਈਟ ਕਲਰ ਦੇ ਵਿੱਚ ਜਰਸੀ ਕੈਟਾਗਰੀ ਦੇ ਵਿੱਚ ਵੱਛੀ, ਨਾੜੂਆ ਨਾਲ ਆ ਜਮਾ।
ਬੱਸੀ ਬਹੁਤ ਪਿਆਰੀ ਆ ਬਾਈ,
ਠੀਕ ਹੈ।
ਫੁੱਲ ਹਾਈਟ ਦੇ ਵਿੱਚ ਆ।
ਠੀਕ ਹੈ, ਸਾਈਜ਼ ਵਗੈਰਾ ਪੂਰਾ ਫੁੱਲ ਖੁੱਲੇ।
ਫੁੱਲ ਆ ਵੀਰੇ ਸਾਈਜ਼, ਕੋਈ ਛੋਟੀ ਜਰਸੀ ਨਹੀਂ ਹੈਗੀ, ਵਧੀਆ ਪੰਜਾਬ ਦੀ ਅੱਜ ਆਪਣੇ ਕੋਈ ਪੰਜਾਬ ਦਾ ਦਿੱਤਾ ਹੋਇਆ ਇਹਦਾ।
ਠੀਕ ਹੈ।
ਆਪਾਂ ਜਿਹਨੇ ਵੀ ਲੈ ਤਾਂ ਮਾਲਕਾਂ ਦੀ ਮਾਂ ਜੀ ਕੋਲੇ ਦੀ ਜਿੱਥੇ ਮਰਜ਼ੀ ਖੜਾ ਕੋਈ ਐ ਚੱਕਰ ਨਹੀਂ, ਇੱਥੇ ਖੜੀ ਕੋਈ ਛੇੜੀ ਐ ਨਹੀਂ ਹੈ ਕੋਈ ਜਾਂ ਜਵਾਕ ਬੈਠੀ 2 ਸਾਲ ਦਾ।
ਠੀਕ ਹੈ। ਠੀਕ ਹੈ, ਕਹਿੰਦਾ ਭਾਅ ਵੀ ਠੰਡੀ ਹੈ, ਜਰਸੀ HF ਚੋਂ ਪੈਦਾ ਹੋਈ ਵੀ ਹੈ ਹਨਾ ਇਹ?
ਹਾਂ, ਅੱਜ ਆਪਣੇ ਪੇਟੋਂ ਪੈਦਾ ਹੋਈ ਹੋਈ ਬਾਈ।
ਠੀਕ ਹੈ, ਸੋ ਮੰਨ ਕੇ ਚਲੋ ਮਗਰ ਉਹਨੇ ਜਰਸੀ ਦਾ ਬੱਚੀ ਪਾਤੀ ਤੇ ਚੱਲੂ ਮੰਨ ਕੇ ਚਲੋ ਕ੍ਰਾਸ ਬਣ ਜਾ ਹਨਾ, ਪਰ ਦੁੱਧ ਨੂੰ ਨਜ਼ਾਰੇ ਦੇ ਦੇਣਗੇ ਜਮਾ।
ਹਾਂ ਵੀਰੇ ਹਾਂ, ਦੁੱਧ ਨੂੰ ਵਧੀਆ ਬਾਈ।
ਠੀਕ ਹੈ, ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਚੀਜ਼ ਦੇ ਅਕੋਰਡਿੰਗ ਵਾਜਬ ਹੋਊਗਾ। ਕੱਦ ਬਹੁਤ ਜ਼ਿਆਦਾ ਹੈ, ਕੋਈ ਵੀਰ ਇਹ ਨਾ ਮੰਨੇ ਵੀ ਛੋਟੀ ਲਿੱਸੀ ਹੈ ਕਿਸੇ ਪਾਸਿਓਂ, ਤੇ ਲੇਵੇ ਵਾਲੇ ਪਾਸਿਓਂ ਓਕੇ ਆ ਜਮਾ। ਸੋ ਥਣ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ। ਤੇ ਅੱਗੇ ਦੂਜੇ ਨੰਬਰ ਤੇ ਆਪਾਂ HF ਦੇਖੀਏ ਨੇ ਗੱਭਣ। ਇਹ ਬਾਈ ਜੀ ਸੂਆ ਕਿਹੜਾ ਸੂੰਦੀ ਪਈ ਹੈ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਠੀਕ ਹੈ, ਦੰਦੋਂ ਜਵਾਨ ਹੋਊ ਨਾ?
ਸੂਣ ਜਦੋਂ ਜਵਾਨ ਆ, 6 5-7 ਦਿਨ ਸੂੰਦੇ ਰਹਿੰਦੇ ਨੇ, ਸਾਫ ਸੁਥਰੀ ਆ, ਸੋਹਣਾ ਚੰਗਾ ਥਣ ਲੇਵਾ।
ਦੁੱਧ ਦਾ ਆਪਾਂ ਐਸਟੀਮੇਟ ਲਾ ਕੇ ਚੱਲੀਏ ਕਿੱਥੇ ਕੁ ਚੱਲ ਜੂਗੇ?
ਦੁੱਧ ਬਾਈ ਭਰੂਣ ਦਾ 22 ਕਿਲੋ ਦਿੱਤਾ ਹੋਇਆ, ਬਾਕੀ ਮਾਲਕ ਦੀ ਸੇਵਾ, ਠੰਡ ਰੁੱਤ ਦੇ ਹਿਸਾਬ ਨਾਲ ਦੁੱਧ ਦੁਬਾਰੇ ਆਪਾਂ 25 ਕਿਲੋ ਦੁੱਧ ਕਹਿ ਕੇ ਦੇ ਦੇਣਾ, ਬਾਕੀ ਵਾਲੇ ਦੀ ਸੇਵਾ ਦੇ ਤਿਆਰ।
ਵੀ ਮੂਹਰੇ ਮੌਸਮ ਕਿੰਨੇ ਦਿਨ ਕੱਢਦੀ ਅੱਜ ਇਹ?
ਇਹ 10 ਤੋਂ 12 ਦਿਨ ਬਾਕੀ ਨੇ ਬਾਈ।
10 ਦਿਨ ਬਾਕੀ ਆ ਤੇ ਜਮਾ ਮੰਨ ਕੇ ਚੱਲੋ ਵੀ ਸਰਦੀ ਸਰਦੀ ਨਜ਼ਾਰੇ ਲਿਆ ਦੇਣੇ ਨੇ ਜਮਾ।
ਨਿਆਰੇ ਲੈ ਲੈਣਾ। ਬਰੀਡ ਦੇ ਵਿੱਚ ਦੇਖਣਾ ਵੀਰੇ, ਫੇਸ ਕੁਆਲਿਟੀ ਦਿਖਾ ਦੇ ਬੱਚੀ ਦੀ, ਸਾਫ ਸੁਥਰੀ, ਠੰਡੀ ਸੀਲ ਵੀ ਫੁੱਲ ਆ।
ਠੀਕ ਹੈ। ਸੋ ਜਿੱਦੇ ਨੂੰ ਦੁੱਧ ਤੇ ਇਹਨੇ ਵੱਛੀ ਨੇ ਚੱਲਣਾ, ਮੰਨ ਕੇ ਚੱਲੋ ਵੀ ਉਹਦੇ ਨੂੰ ਸਤੰਬਰ ਦਾ ਐਂਡ ਹੋ ਜਾਣਾ ਹਨਾ?
ਹਾਂ,
ਅਕਤੂਬਰ ਦੇ ਵਿੱਚ ਸਟਾਰਟਿੰਗ 'ਚ ਠੰਡ ਹੋ ਜਾਂਦੀ ਹੈ 14 15 ਸਤੰਬਰ ਤੋਂ ਬਾਅਦ।
ਕੋਈ ਬਰੀਡ ਦੇ ਵਿੱਚੋਂ ਮਾੜੀ ਜਿਹੀ ਫੇਸ ਕੁਆਲਿਟੀ ਦਿਖਾ ਦੇ ਬੱਸੀ ਤੇ ਭਰੂਣ ਕਹਿ ਕੇ ਵੇਚ ਲਾ।
ਠੀਕ ਹੈ, ਦੂਜਾ ਸੂਆ ਜੈਨੂਅਨ, 21-22 ਲੀਟਰ ਤੋਂ ਪਾਰ ਵਾਲੀ। ਤੇ ਬਾਕੀ ਮੇਨ ਚੀਜ਼ ਇੱਕ ਆਪਾਂ ਹੋਰ ਦੇਖੀਏ, ਇਹਦੇ ਵਿੱਚ ਪਤਲੀ ਸਕਿਨ ਦੇ ਵਿੱਚ ਆ।
ਜਮਾ ਚਮੜੀ ਆ ਬਈ, ਕੋਈ ਮੋਟਾਪਾ ਨਹੀਂ ਹੈਗਾ ਵੱਛੀ ਨੂੰ।
ਠੀਕ ਹੈ।
ਦੁੱਧ ਵਾਲਾ ਪੀਸ ਜਿਵੇਂ ਆਪਾਂ ਕਹੀਏ, ਦੁੱਧ ਬਰੀਡ ਇੱਕ ਨੰਬਰ ਥਣ, ਚਾਹੇ ਹੱਥੀਂ ਚੋਲਾ ਚਾਹੇ ਮਸ਼ੀਨਾਂ ਨਾਲ ਚੋਲਾ ਤੂੰ।
ਠੀਕ ਹੈ। ਥੱਲੇ ਮਿਲਕ ਵੀ ਦੇਖੋ ਮੀ ਗੋਡ, ਪੂਰੀ ਸਾਫ ਸੁਥਰੀ ਹਨਾ। ਸੋ ਵੱਛੀ ਦੀ ਸਕਿਨ ਦੇਖੋ ਜਮਾ, ਆਹ ਦੇਖੋ ਕਿਆ ਬਾਤ ਆ। ਠੰਡੀ ਪੂਰੀ, ਮੰਨ ਕੇ ਚੱਲੋ ਵੀ ਚਮੜੀ ਦੇ ਵਿੱਚ ਘਰੂਟ ਭਰੇ ਜਾਂਦੇ ਆ ਇਹਦੇ, ਕੋਈ ਇਹ ਨਹੀਂ ਕਰ ਵੀ ਚਾਰ ਪਾ ਕੇ ਮੋਟੀ ਕਰੀ ਵੀ ਹੈ। ਵੈੜ ਜਿੰਨੀ ਵੀ ਮੰਨ ਕੇ ਚੱਲੋ ਨਰਮ ਚਮੜੀ ਦੀ ਹੋਊਗੀ, ਕੁੱਖ ਦਿਖਾਉਂਦੀ ਹੋਊਗੀ, ਉਹ ਵੈੜ ਮੰਨ ਕੇ ਚੱਲੋ ਚੰਗੀ ਮੰਨੀ ਜਾਂਦੀ ਆ। ਪਸਲੀਆਂ ਦਿਖਾਈ ਦਿੰਦੀਆਂ, ਜਿਵੇਂ ਜੱਜ ਕਰਦੇ ਨੇ ਪਸਲੀਆਂ ਦੀਂਦੀਆਂ ਹੁਣ ਜਿੰਨੀ ਜਿਹੜੀ ਵੈੜ ਦੇ ਪਸਲੀਆਂ ਦੀਂਦੀਆਂ।
ਠੰਡੀ ਸੀ ਆ ਐ ਥੱਲੇ ਬੈਠੀ ਆ, ਕੋਈ ਚੱਕਰ ਹੀ ਨਹੀਂ ਲੈ।
ਠੀਕ ਹੈ।
ਇਹ ਠੰਡੀ ਕੀ ਹੋਊਗੀ।
ਥਣ ਥੁਣ ਚਾਰੇ ਓਕੇ ਜਮਾ ਹਨਾ।
ਜਮਾ ਓਕੇ ਵੀਰੇ, ਚਾਹੇ ਬੰਦਾ ਮਸ਼ੀਨ ਚੋਲੇ ਚਾਹੇ ਲਓ ਜੀ ਲਓ,
ਮਾੜੀ ਚਮੜੀ ਤੇ ਭਰੀ ਘਰੂਟ ਭਰਿਆ ਜਾਂਦਾ। ਸੋ ਆਹ ਦੇਖੋ ਜਮਾ, ਜਿੱਥੇ ਮਰਜ਼ੀ ਭਰ ਲਾ ਹਨਾ।
ਜਿੱਥੇ ਮਰਜ਼ੀ ਲੈ।
ਇਹਦਾ ਰੇਟ?
ਇਹ ਰੇਟ ਫੋਨ ਦੇ ਭਾਅ ਵੀਰੇ ਬਿਲਕੁਲ ਜਾਇਜ਼ ਹੋਊਗਾ ਆਪਾਂ।
ਨੰਬਰ ਬੋਲ ਜੀ ਆਪਣਾ।
ਨੰਬਰ 78890 97305, ਜ਼ਿਲ੍ਹਾ ਬਰਨਾਲਾ।
ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।